ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਪੋਹ ਮਹੀਨੇ ਦੀ ਸ਼ੁਰੂਆਤ ਹੋਣ ਵਾਲੀ ਹੈ, ਭਾਵ ਕਿ ਕੱਲ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਤੇ ਜੇਕਰ ਤੁਸੀਂ ਇਸ ਦਿਨ ਆਪਣੀ ਰਸੋਈ ਦੇ ਵਿੱਚ ਇਹ ਦੋ ਕੰਮ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਬੜੀਆਂ ਹੀ ਥਾਵਾਂ ਤੇ ਸੁਣਦੇ ਹਾਂ, ਜੇਕਰ ਨਾਰੀਅਲ ਦੀ ਛੋਟੀ ਜਿਹੀ ਜੁਗਤ ਕਰ ਲਈਏ ਤਾਂ ਜ਼ਿੰਦਗੀ ਵਿੱਚੋਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਕੀ ਇਹ ਸੱਚ ਹੈ? ਇਸ ਬਾਰੇ ਅੱਜ ਆਪਾਂ ਵਿਚਾਰ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਵੇਖੋ, ਜਦੋਂ ਵੀ ਘਰ ਦੇ ਵਿੱਚ ਕੋਈ ਧਾਰਮਿਕ ਸਮਾਗਮ ਜਾਂ ਰੀਤੀ ਰਿਵਾਜ ਕੋਈ ਹੁੰਦਾ ਹੈ ਤਾਂ ਨਾਰੀਅਲ ਨੂੰ ਬੜੀ ਜ਼ਿਆਦਾ ਹੀ ਮਹੱਤਤਾ ਦਿੱਤੀ ਜਾਂਦੀ ਹੈ। ਜਦੋਂ ਪਾਠ ਕਰਵਾਉਂਦੇ ਹਾਂ ਤਾਂ ਉਦੋਂ ਵੀ ਆਪਾਂ ਨਾਰੀਅਲ ਜ਼ਰੂਰ ਰੱਖਦੇ ਹਾਂ। ਨਾਰੀਅਲ ਨੂੰ ਪੁਰਾਤਨ ਸਮੇਂ ਸੀਸ ਭੇਟਾ ਦੇ ਵਜੋਂ ਸਮਝਿਆ ਜਾਂਦਾ ਸੀ। ਆਪਾਂ ਸੀਸ ਭੇਟ ਕਰ ਦਿੱਤਾ, ਭਾਵ ਕਿ ਆਪਣੀ ਹਉਮੈ ਤਿਆਗ ਦਿੱਤੀ ਹੈ। ਸਾਧ ਸੰਗਤ ਜੀ, ਹੁਣ ਆਪਾਂ ਕਈ ਗੁਰੂ ਘਰਾਂ ਦੇ ਵਿੱਚ ਵੇਖਦੇ ਹਾਂ, ਜਿੱਥੇ ਐਤਵਾਰ ਨੂੰ sukhmani sahib ਦਾ ਪਾਠ ਹੁੰਦਾ ਹੈ, ਉੱਥੇ ਵੱਖ-ਵੱਖ ਲੋਕਾਂ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਨਾਰੀਅਲ ਦਾ ਪ੍ਰਸ਼ਾਦ ਭੇਂਟ ਕੀਤਾ ਜਾਂਦਾ ਹੈ ਤੇ ਜਦੋਂ ਪਾਠ ਦੀ ਸਮਾਪਤੀ ਹੁੰਦੀ ਹੈ ਉਦੋਂ ਸਾਰੇ ਲੋਕਾਂ ਦੇ ਵਿੱਚ ਨਾਰੀਅਲ ਦਾ ਪ੍ਰਸ਼ਾਦ ਵੰਡਿਆ ਜਾਂਦਾ ਹੈ। ਪੁਰਾਤਨ ਸਮੇਂ ਤੋਂ ਹੀ ਆਪਾਂ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਮਹੱਤਤਾ ਦਿੰਦੇ ਆ ਰਹੇ ਹਾਂ। ਸਾਧ ਸੰਗਤ ਜੀ, ਇਹਦੇ ਨਾਲ ਐਸੇ ਰੋਗ ਵੀ ਦੂਰ ਹੋ ਸਕਦੇ ਹਨ ਜਿਸ ਬਾਰੇ ਆਪਾਂ ਕਦੇ ਸੋਚ ਵਿਚਾਰ ਵੀ ਨਹੀਂ ਕੀਤੀ ਹੋਵੇਗੀ। ਵੇਖੋ ਸਾਧ ਸੰਗਤ ਜੀ, ਅੱਜ ਕੱਲ੍ਹ ਸਿਰ ਦਰਦ ਹੋਵੇ, ਵੇਖੋ ਸਾਧ ਸੰਗਤ ਜੀ, ਅੱਜ ਕੱਲ੍ਹ ਭਾਵੇਂ ਸਿਰ ਦਰਦ ਹੋਵੇ ਆਪਾਂ ਗੋਲੀਆਂ ਖਾਣ ਲੱਗ ਜਾਂਦੇ ਹਾਂ ਤੇ ਜਾਣਦੇ ਹੀ ਨਹੀਂ ਕਿ ਇਹਦੇ ਨਾਲ ਕਿੰਨਾ ਨੁਕਸਾਨ ਕਰਦੇ ਪਏ ਹਾਂ। ਜਿੱਥੇ ਆਪਾਂ ਸਿਰ ਦਰਦ ਤੇ ਠੀਕ ਕਰ ਲਿਆ, ਪਰ 10 ਹੋਰ ਬਿਮਾਰੀਆਂ ਨੂੰ ਸਹੇੜ ਲੈਂਦੇ ਹਾਂ। ਆਪਾਂ ਜੇ ਮੁਫਤ ਦੇ ਵਿੱਚ ਕੋਈ ਚੀਜ਼ ਸਾਨੂੰ ਮਿਲਦੀ ਹੈ ਤਾਂ ਉਹਦੀ ਅਸੀਂ ਕਦਰ ਹੀ ਨਹੀਂ ਕਰਦੇ। ਜਦੋਂ ਕੋਈ ਬਿਮਾਰ ਹੁੰਦਾ ਹੈ ਤਾਂ ਆਪਾਂ ਉਸ ਨੂੰ ਕਹਿ ਦਿੰਦੇ ਹਾਂ ਕਿ ਨਾਰੀਅਲ ਦਾ ਪਾਣੀ ਪਿਆ ਦਿਓ। ਆਪਾਂ ਓਨਾ ਕੁ ਸਮਾਂ ਪਿਆ ਕੇ ਤੇ ਫਿਰ ਉਹਦੇ ਜਿਹੜੇ ਖੋਖੇ ਹੁੰਦੇ ਹਨ ਉਹਨਾਂ ਨੂੰ ਐਵੇਂ ਹੀ ਸੁੱਟ ਦਿੰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹਦੀ ਜਿਹੜੀ ਛਿੱਲੜ ਹੈ ਇਸ ਦਾ ਹੋਰ ਵੀ ਜ਼ਿਆਦਾ ਮਹੱਤਤਾ ਤੇ ਫਾਇਦੇ ਮੰਨੇ ਜਾਂਦੇ ਹਨ? ਜੇ ਤੁਸੀਂ ਸੁਣੋਗੇ ਤਾਂ ਹੈਰਾਨ ਹੋ ਜਾਓਗੇ।
ਅੱਜ ਕੱਲ੍ਹ ਆਪਾਂ ਵੈਦਾਂ ਤੇ ਹਕੀਮਾਂ ਦੇ ਕੋਲੋਂ ਇਹ ਸੁਣਿਆ ਹੋਵੇਗਾ ਕਿ ਅੱਜ ਕੱਲ੍ਹ ਜਿਵੇਂ ਲੋਕਾਂ ਨੂੰ ਬੜੀ ਹੀ ਬਵਾਸੀਰ ਹੁੰਦੀ ਹੈ, ਇਹ ਕਈਆਂ ਨੂੰ ਹੋ ਰਹੀ ਹੈ ਤੇ ਉਸ ਦਾ ਕਾਰਨ ਕੀ ਹੈ? ਜਿਹੜੇ ਉਸ ਤੋਂ ਛਿਲਕਾ ਕਹਿੰਦੇ ਕਿ ਨਹੀਂ ਲੱਥਦਾ, ਉਹ ਕੀ ਕਾਰਨ ਹੈ? ਜਿਹੜਾ ਇਸ ਦਾ ਨਾਰੀਅਲ ਦਾ ਛਿਲਕਾ ਹੁੰਦਾ ਹੈ, ਇਸ ਨੂੰ ਛਿੱਲ ਕੇ ਤੁਸੀਂ ਅੱਗ ਦੇ ਵਿੱਚ ਸਾੜ ਕੇ ਇਹਦੀ ਸਵਾਹ ਜਿਹੜੀ ਬਣਦੀ ਹੈ, ਉਹਦੀਆਂ 2-3 ਚੂੰਡੀਆਂ ਤੁਸੀਂ ਦਹੀਂ ਦੇ ਵਿੱਚ ਪਾ ਕੇ 3 ਦਿਨ ਲਗਾਤਾਰ 3 ਸਮੇਂ ਖਾਂਦੇ ਰਹੋ। ਇਹਦੇ ਨਾਲ ਤੁਹਾਡੀ ਬਵਾਸੀਰ ਠੀਕ ਹੋ ਜਾਂਦੀ ਹੈ। ਸਾਧ ਸੰਗਤ ਜੀ, ਇੱਥੋਂ ਤੱਕ ਕਿ ਜੇਕਰ ਤੁਹਾਡਾ ਬੱਚਾ ਵੀ ਖਾਂਦਾ ਪੀਂਦਾ ਨਹੀਂ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਇੱਕ ਨਾਰੀਅਲ ਤੇਲ ਹੁੰਦਾ ਹੈ ਸਿਰਫ ਖਾਣ ਵਾਲਾ, ਇਹ ਮਹਿੰਗਾ ਤਾਂ ਜ਼ਰੂਰ ਹੋਵੇਗਾ, ਪਰ ਜੇਕਰ ਤੁਸੀਂ ਇਹਨੂੰ ਲਿਆ ਕੇ ਛੋਟੀ ਜਿਹੀ ਸ਼ੀਸ਼ੀ ਦੇ ਵਿੱਚ 2 ਬੂੰਦਾਂ ਭਾਵੇਂ ਬੱਚੇ ਨੂੰ, ਸਾਰਾ ਹੀ ਪਰਿਵਾਰ ਸਵੇਰੇ ਸਵੇਰ ਤੁਸੀਂ 2 ਬੂੰਦਾਂ ਲੈ ਸਕਦੇ ਹੋ। ਇਸ ਨੂੰ ਤੁਸੀਂ ਕੋਸੇ ਪਾਣੀ ਦੇ ਨਾਲ ਲੈਣਾ ਹੈ। ਇਹਦੇ ਨਾਲ ਤੁਹਾਡੇ ਸਰੀਰ ਨੂੰ ਬੜਾ ਜ਼ਿਆਦਾ ਫਾਇਦਾ ਹੋ ਜਾਵੇਗਾ। ਸਾਧ ਸੰਗਤ ਜੀ, ਜਿਸ ਘਰ ਦੇ ਵਿੱਚ 2 ਬੂੰਦਾਂ ਰੋਜ਼ ਕੋਈ ਨਾਰੀਅਲ ਦੇ ਤੇਲ ਦੀਆਂ ਪੀਂਦਾ ਹੈ, ਜਿਹੜੀਆਂ ਬਾਜ਼ਾਰ ਦੇ ਵਿੱਚ ਆਮ ਸ਼ੀਸ਼ੀਆਂ ਮਿਲਦੀਆਂ ਹਨ, ਇਹ ਨਹੀਂ ਕਿ ਇੱਕ ਖਾਣ ਵਾਲਾ ਤੇ ਖਾਸ ਕਰਕੇ ਉਹਨੂੰ ਹੀ ਨਾਰੀਅਲ ਤੇਲ ਕਿਹਾ ਜਾਂਦਾ ਹੈ। ਜਿਹੜਾ ਉਹ ਹੁੰਦਾ ਹੈ ਉਹ ਛੋਟਾ ਜਿਹਾ ਕੌਲਾ ਜਿਹੜਾ ਖੋਪਾ ਹੁੰਦਾ ਹੈ ਉਸਦਾ ਛਿਲਕਾ, ਉਹਦੇ ਵਿੱਚ ਉਹ ਤੇਲ ਕਹਿੰਦੇ ਕਿ ਕੱਢਿਆ ਜਾਂਦਾ ਹੈ। ਜਿਹੜਾ ਰੋਜ਼ 2 ਬੂੰਦਾਂ ਇਹ ਤੇਲ ਦੀਆਂ ਪੀ ਲੈਂਦਾ ਹੈ, ਉਹਦੇ ਅੰਦਰ ਇਮਿਊਨਿਟੀ ਸਿਸਟਮ ਜਿਹੜਾ ਹੁੰਦਾ ਹੈ ਮਜ਼ਬੂਤ ਹੋ ਜਾਂਦਾ ਹੈ। ਉਹਦੇ ਸਰੀਰ ਨੂੰ ਹਰ ਰੋਗ ਨਾਲ ਲੜਨ ਦੀ ਤਾਕਤ ਮਿਲ ਜਾਂਦੀ ਹੈ। ਸਾਧ ਸੰਗਤ ਜੀ, ਇੱਕ ਵਾਰ ਕਿਤੇ ਚੂਚਿਆਂ ਦੀ ਬਿਮਾਰੀ ਪੈ ਗਈ ਸੀ। ਜਿਹੜੀਆਂ ਆਹ ਕੁੱਕੜ ਕੁੱਕੜੀਆਂ ਹੁੰਦੇ ਹਨ, ਇਹਨਾਂ ਨੂੰ ਕਹਿੰਦੇ ਕਿ ਉਹ ਥਾਂ ਤੇ ਉਹਨਾਂ ਨੂੰ ਪਾਲਦਾ ਸੀ, ਜਿੱਥੇ ਉਹਨਾਂ ਦੀ ਦੇਖ ਰੇਖ ਕਰਦਾ ਸੀ ਉਹ ਵਿਅਕਤੀ, ਉਹ ਬੜਾ ਜ਼ਿਆਦਾ ਇਸ ਗੱਲ ਤੋਂ ਹਤਾਸ਼ ਹੋ ਗਿਆ। ਛੋਟੇ ਛੋਟੇ ਬੋਟ ਨਿੱਕੇ ਨਿੱਕੇ ਸਨ, ਹੁਣ ਵੱਡੇ ਹੋ ਗਏ ਸਨ, ਪਰ ਇੱਕ ਬਿਮਾਰੀ ਕਰਕੇ ਸਾਰੇ ਜਾਣੇ ਹੀ ਖਤਮ ਹੋਈ ਜਾ ਰਹੇ ਸਨ। ਉਹਦੇ ਮਨ ਵਿੱਚ ਬੜਾ ਹੀ ਵਿਯੋਗ ਸੀ। ਉਹ ਕੀ ਕਰਦਾ ਕਿ ਰੋਜ਼ ਦਰਜਨਾਂ ਦੇ ਹਿਸਾਬ ਨਾਲ ਕਹਿ ਲਓ ਕਿ ਹਜ਼ਾਰਾਂ ਦੇ ਹਿਸਾਬ ਨਾਲ ਮਰੀ ਜਾ ਰਹੇ ਸਨ। ਉਹਨੇ ਕੀ ਕੀਤਾ ਕਿ ਉਹਦੇ ਵਿੱਚੋਂ 2 ਚੂਚੇ ਕੱਢੇ ਤੇ ਘਰ ਲੈ ਗਿਆ। ਉਹ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਕਿ ਬਚ ਜਾਣ। ਕਹਿੰਦੇ ਕਿ ਜਦੋਂ ਘਰ ਲੈ ਗਿਆ ਤੇ ਆਪ ਵੀ ਦਿਹਾੜੀ ਧੱਪਾ ਕਰਦਾ ਸੀ, ਖਾਣ ਨੂੰ ਘਰ ਵਿੱਚ ਕੁਝ ਨਹੀਂ ਸੀ। ਕਹਿੰਦੇ ਕਿ ਜਦੋਂ ਉਸਨੇ ਸਬਜ਼ੀ ਨੂੰ ਤੜਕਾ ਲਾਇਆ ਕਰਨਾ ਤਾਂ ਖੋਪੇ ਦਾ ਨਾਰੀਅਲ ਜਿਹੜਾ ਤੇਲ ਹੁੰਦਾ ਹੈ, ਉਹ ਜਿਹਦੀ ਵਰਤੋਂ ਕਰਦਾ ਸੀ, ਉਹਨੇ 2 ਬੂੰਦਾਂ ਜਦੋਂ ਪਾਇਆ ਕਰਨੀਆਂ, ਕੜਛੀ 'ਚ ਚੁੱਕ ਕੇ ਥੋੜ੍ਹੀਆਂ ਥੋੜ੍ਹੀਆਂ ਉਹਨਾਂ ਦੇ ਮੂੰਹ 'ਚ ਪਾ ਦਿਆ ਕਰਨੀਆਂ। ਇੰਨੇ ਹੀ ਦਿਨਾਂ ਤੋਂ ਜਿਹੜੇ ਉਹ ਰੋਗਗ੍ਰਸਤ ਸਨ, ਉਹ ਠੀਕ ਹੋਣੇ ਸ਼ੁਰੂ ਹੋ ਗਏ। ਜਿਵੇਂ ਹੀ ਇੱਕ ਹਫ਼ਤਾ ਹੋਇਆ, ਪਹਿਲਾਂ ਜਿਵੇਂ ਹਰ ਸਮੇਂ ਉਹ ਲੇਟੇ ਰਹਿੰਦੇ ਸੀ, ਖਾਂਦੇ ਪੀਂਦੇ ਵੀ ਨਹੀਂ ਸੀ, ਉਹਨਾਂ 'ਚ ਥੋੜ੍ਹਾ ਜਿਹਾ ਬਦਲਾਵ ਹੋਣਾ ਸ਼ੁਰੂ ਹੋ ਗਿਆ। ਕਹਿੰਦਾ ਕਿ ਐਵੇਂ ਮੈਂ 2 ਚੂਚੇ ਚੁੱਕ ਕੇ ਜਿਹੜੇ ਘਰ ਲੈ ਗਿਆ ਸੀ, ਇੱਥੇ ਹਜ਼ਾਰਾਂ ਦੀ ਤਾਦਾਦ ਜਿਹੜੇ ਮਰਦੇ ਪਏ ਸੀ, ਮੈਨੂੰ ਉਹਨਾਂ ਵਿੱਚੋਂ ਬੜਾ ਤਰਸ ਆਇਆ। ਮੈਂ ਇਹਨਾਂ ਦੇ ਲਈ ਕੁਝ ਕਰ ਸਕਦਾ ਹਾਂ। ਮੇਰੇ ਕੋਲ ਕੋਈ ਦਵਾਈ ਬੂਟੀ ਤਾਂ ਕੁਝ ਨਹੀਂ ਸੀ, ਪਰ ਮੈਂ 2 ਬੂੰਦਾਂ ਉਹਨਾਂ ਦੇ ਮੂੰਹ 'ਚ ਨਾਰੀਅਲ ਦੇ ਤੇਲ ਦੀਆਂ ਪਾ ਦਿਆ ਕਰਨੀਆਂ। ਕਹਿੰਦਾ ਕਿ ਉਹ ਠੀਕ ਹੋ ਗਏ। ਜਦੋਂ ਉਸਦੇ ਮਾਲਕ ਨੇ ਇਹ ਸਾਰੀ ਗੱਲ ਸੁਣੀ ਤਾਂ ਕਹਿੰਦਾ ਕਿ ਇੰਨੀਆਂ ਦਵਾ ਦਾਰੂ ਦੇ ਨਾਲ ਠੀਕ ਨਹੀਂ ਹੋਏ, ਅਸਰ ਨਹੀਂ ਹੋਇਆ, ਚੱਲ ਐਵੇਂ ਕਰਕੇ ਵੇਖ ਲੈਂਦੇ ਹਾਂ। ਉਸਨੇ ਜਿਹੜਾ ਸਪੈਸ਼ਲ ਤੇਲ ਹੁੰਦਾ ਹੈ ਉਹ ਮੰਗਵਾ ਕੇ ਕਹਿੰਦਾ ਕਿ ਆਪਣੇ ਸਾਰੇ ਜਿੰਨੇ ਬੋਰਡ ਸੀ, ਕਹਿੰਦੇ ਕਿ ਇੱਕ ਪਾਈਪ ਜਿਹੀ ਬਣਾ ਲਈ, ਉਹਦੇ ਵਿੱਚ ਸਾਰਿਆਂ ਨੂੰ ਹੀ ਥੋੜ੍ਹੀ ਜਿਹੀ ਮਾਤਰਾ ਵਿੱਚ ਤੇਲ ਦੇਣਾ ਆਰੰਭ ਕਰ ਦਿੱਤਾ। ਕਹਿੰਦੇ ਕਿ ਲਗਭਗ ਉਸਨੇ 2 ਮਹੀਨੇ ਇੱਦਾਂ ਹੀ ਕੀਤਾ ਤੇ 2 ਮਹੀਨਿਆਂ ਵਿੱਚ ਜਿਹੜੇ ਸਾਰੇ ਹੀ ਕੁੱਕੜ ਕੁੱਕੜੀਆਂ ਸਨ ਉਹ ਠੀਕ ਹੋ ਗਏ, ਕਿਉਂਕਿ ਇਹ ਤੇਲ ਬੜਾ ਹੀ ਤਾਕਤ ਵਾਲਾ ਹੁੰਦਾ ਹੈ। ਆਪਾਂ ਘਰਾਂ ਦੇ ਵਿੱਚ ਦੇਖਿਆ ਹੋਵੇਗਾ, ਪਹਿਲਾਂ ਆਪਣੇ ਘਰਾਂ ਦੇ ਵਿੱਚ ਰੰਗ ਵਾਲੇ ਚੌਲ ਬਣਾਇਆ ਕਰਦੇ ਸੀ ਤਾਂ ਬੀਬੀਆਂ ਉਹ ਬੜੀ ਹੀ ਤੇਜ਼ ਮਾਤਰਾ ਦੇ ਵਿੱਚ ਖੋਪਿਆਂ ਨੂੰ ਕੱਟ ਕੇ ਉਸ ਵਿੱਚ ਪਾਇਆ ਕਰਦੀਆਂ ਸਨ, ਜਾਂ ਕੜਾਹ ਪ੍ਰਸ਼ਾਦ ਬਣਾਉਣ ਸਮੇਂ ਅਸੀਂ ਉਸ ਵਿੱਚ ਪਾਇਆ ਕਰਦੇ ਸੀ। ਜਦੋਂ ਅਸੀਂ ਘਰਾਂ ਦੇ ਵਿੱਚ ਪੰਜੀਰੀ ਬਣਾਉਂਦੇ ਹਾਂ, ਉਸ ਵੇਲੇ ਵੀ ਅਸੀਂ ਖੋਪੇ ਨੂੰ ਰਗੜ ਕੇ ਪਾਉਂਦੇ ਹਾਂ। ਉਹ ਆਪਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਕਤ ਦਿੰਦੇ ਹੀ ਰਹਿੰਦੇ ਹਨ। ਇਸ ਦੇ ਨਾਲ ਆਪਣੇ ਸਰੀਰ ਨੂੰ ਇੰਨੀ ਜ਼ਿਆਦਾ ਤਾਕਤ ਮਿਲਦੀ ਹੈ ਜੋ ਹੋਰ ਕਿਸੇ ਵੀ ਚੀਜ਼ ਤੋਂ ਨਹੀਂ ਮਿਲ ਸਕਦੀ। ਇੱਥੋਂ ਤੱਕ ਕਿ ਬੀਬੀਆਂ ਪਹਿਲਾਂ ਕੀ ਕਰਦੀਆਂ ਸਨ, ਉਹਨਾਂ ਨੇ ਇਹ ਤੇਲ ਗਰਮ ਕਰਕੇ ਸਾਰਿਆਂ ਦੇ ਸਿਰ ਵਿੱਚ ਝੱਸਿਆ ਕਰਨਾ, ਛੋਟੇ ਬੱਚਿਆਂ ਦੇ ਵੀ ਸਿਰ ਦੀ ਮਾਲਿਸ਼ ਕਰਿਆ ਕਰਨੀ। ਜਦੋਂ ਇੱਦਾਂ ਕਰਦੀਆਂ ਸਨ ਤਾਂ ਵਾਲ ਨਹੀਂ ਸੀ ਝੜਦੇ, ਸਿਰ ਵੀ ਨਹੀਂ ਸੀ ਦੁਖਦਾ। ਜਦੋਂ ਬੱਚੇ ਦੀ ਮਾਲਿਸ਼ ਕਰੀਦੀ ਸੀ ਤਾਂ ਉਸ ਦੀਆਂ ਹੱਡੀਆਂ ਵੀ ਮਜ਼ਬੂਤ ਹੋ ਜਾਂਦੀਆਂ ਸਨ। ਤੇ ਰਾਤ ਨੂੰ ਸੌਣ ਸਮੇਂ ਤੁਸੀਂ ਇਹਦੇ ਨਾਲ ਆਪਣੇ ਵਾਲਾਂ ਦੀ ਮਾਲਿਸ਼ ਵੀ ਕਰ ਸਕਦੇ ਹੋ। ਜਿਨ੍ਹਾਂ ਦਾ ਸਰੀਰ ਦੁਖਦਾ ਹੈ, ਫਿਰ ਹੱਡੀਆਂ ਕਮਜ਼ੋਰ ਹਨ, ਰਾਤ ਨੂੰ ਸੌਣ ਸਮੇਂ ਇਹਦੇ ਨਾਲ ਮਾਲਿਸ਼ ਕਰਕੇ ਵੇਖੋ, ਤੁਸੀਂ ਆਪ ਵੇਖੋਗੇ ਕਿ ਤੁਹਾਨੂੰ ਬੜੇ ਜ਼ਿਆਦਾ ਜ਼ਬਰਦਸਤ ਫਾਇਦੇ ਮਿਲ ਜਾਣਗੇ। ਜਦੋਂ ਤੁਸੀਂ ਇਸ ਤਰ੍ਹਾਂ ਸਾਰੇ ਹੀ ਪਰਿਵਾਰ ਸਵੇਰੇ 2 ਬੂੰਦਾਂ ਉੱਠ ਕੇ ਇਸ ਦੀਆਂ ਮੂੰਹ ਵਿੱਚ ਪਾ ਕੇ ਕੋਸਾ ਪਾਣੀ ਪੀ ਲਓਗੇ ਤਾਂ ਸਾਰਾ ਹੀ ਪਰਿਵਾਰ, ਭਾਵੇਂ ਕੋਈ ਬੱਚਾ ਹੀ ਕਿਉਂ ਨਾ ਹੋਵੇ, ਉਹ ਵੇਖਿਓ ਕਿ ਰੋਗਾਂ ਤੋਂ ਮੁਕਤ ਹੋ ਜਾਵੇਗਾ। ਕਈ ਵਾਰ ਕੀ ਹੁੰਦਾ ਹੈ, ਆਪਾਂ ਕਹਿੰਦੇ ਹਾਂ ਕਿ ਫਲਾਣੀ ਚੀਜ਼ ਨੂੰ ਹੱਥ ਲੱਗ ਗਏ, ਫਲਾਣੀ ਥਾਂ ਤੇ ਗਏ ਸੀ, ਇਹਦੇ ਨਾਲ ਕੋਈ ਵੀ ਜਰਮਸ ਜਾਂ ਕੀਟਾਣੂ ਆਪਣੇ ਹੱਥਾਂ ਨਾਲ ਲੱਗ ਗਏ ਹੋਣਗੇ। ਤੁਸੀਂ ਜਿਹੜੇ ਮਰਜ਼ੀ ਜਿੰਨੇ ਮਰਜ਼ੀ ਸਾਬਣ ਦੇ ਨਾਲ ਧੋ ਕੇ ਰਗੜ ਲਓ, ਪਰ ਨਾਰੀਅਲ ਦੇ ਤੇਲ ਨਾਲ ਸਾਰੇ ਹੀ ਜਰਮਸ ਤੇ ਬੈਕਟੀਰੀਆ ਖਤਮ ਹੋ ਜਾਂਦੇ ਹਨ।
ਜਿਸ ਘਰ ਦੇ ਵਿੱਚ ਤੁਸੀਂ ਰਾਤ ਨੂੰ ਸੌਂਦੇ ਹੋ, ਉਦੋਂ ਸੌਣ ਦੇ ਸਮੇਂ ਹਲਕੀ ਜਿਹੀ ਹੱਥਾਂ ਦੀ ਮਾਲਿਸ਼ ਕਰ ਲਿਆ ਕਰੋ। ਇਹਦੇ ਨਾਲ ਸਾਰੇ ਹੀ ਜਿੰਨੇ ਬੈਕਟੀਰੀਆ ਹੋਣਗੇ ਖਤਮ ਹੋ ਜਾਣਗੇ। ਇੰਨਾ ਜ਼ਿਆਦਾ ਵਧੀਆ ਹੈ ਇਹ ਤੇਲ। ਇਹ ਕਹਿੰਦੇ ਕਿ ਜਿਹੜੇ ਲੋਕ ਇਸ ਦੀ ਵਰਤੋਂ ਕਰਦੇ ਹਨ, ਉਹਨਾਂ ਦੇ ਮੂੰਹ ਤੇ ਛਾਈਆਂ ਵਗੈਰਾ ਵੀ ਨਹੀਂ ਪੈਂਦੀਆਂ, ਉਹਨਾਂ ਦਾ ਸਰੀਰ ਵੀ ਤੰਦਰੁਸਤ ਹੋ ਜਾਂਦਾ ਹੈ। ਜੇਕਰ ਤੁਸੀਂ ਇੱਦਾਂ ਹੀ ਆਪਣੇ ਘਰ ਦੇ ਵਿੱਚ ਰੋਜ਼ ਨਾਰੀਅਲ ਦੇ ਤੇਲ ਦੀ ਵਰਤੋਂ ਕਰੋਗੇ, ਜਾਂ ਫਿਰ ਜਿਹੜੀ ਕੱਚੀ ਗਿਰੀ ਹੁੰਦੀ ਹੈ, ਹਫ਼ਤੇ ਦੇ ਵਿੱਚ ਇੱਕ ਵਾਰ ਉਸ ਨੂੰ ਜ਼ਰੂਰ ਖਾਇਆ ਕਰੋ। ਉਹ ਵੀ ਤੁਹਾਡੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾ ਸਕਦੀ ਹੈ। ਇਹ ਇੰਨੀ ਜ਼ਿਆਦਾ ਤਾਕਤਵਰ ਹੈ। ਆਪਾਂ ਨੂੰ ਕੀ ਹੁੰਦਾ ਹੈ ਕਿ ਜਿਹੜੀ ਮੁਫਤ ਦੇ ਵਿੱਚ ਚੀਜ਼ ਮਿਲ ਜਾਵੇ, ਫਿਰ ਸਸਤੀ ਹੋਵੇ, ਆਪਾਂ ਫਿਰ ਉਹਦੇ ਵੱਲ ਧਿਆਨ ਹੀ ਨਹੀਂ ਦਿੰਦੇ ਕਿ ਪਤਾ ਨਹੀਂ ਇਹਦੇ ਵਿੱਚ ਕੀ ਹੈ ਜਾਂ ਕੀ ਨਹੀਂ। ਪਰ ਜੇਕਰ ਤੁਸੀਂ ਆਪਣੇ ਘਰ ਵਿੱਚ ਵਰਤਣੀ ਸ਼ੁਰੂ ਕਰ ਦਿਓਗੇ ਤਾਂ ਤੁਸੀਂ ਆਪ ਕਹੋਗੇ, ਇਹਦੇ ਨਾਲ ਸਾਡੇ ਘਰ ਵਿੱਚੋਂ ਰੋਗ ਤੇ ਬਿਮਾਰੀਆਂ ਦੂਰ ਹੋ ਗਏ ਹਨ। ਤੁਸੀਂ ਆਪਣੇ ਬੱਚਿਆਂ ਦੇ, ਆਪਣੇ ਮਾਂ-ਪਿਓ ਦੇ ਤੇ ਹਰ ਬੱਚੇ ਦਾ ਭਲਾ ਕਰ ਸਕਦੇ ਹੋ। ਤੁਸੀਂ ਅੱਜ ਤੋਂ ਹੀ 6 ਮਹੀਨੇ ਤੱਕ ਇਸ ਦੀ ਵਰਤੋਂ ਕਰਕੇ ਵੇਖੋ। ਤੁਸੀਂ ਉਹਨਾਂ ਨੂੰ ਕਹਿ ਕੇ ਬਾਜ਼ਾਰ 'ਚ ਭਾਵੇਂ ਆਪ ਬਣਾ ਲਓ। ਇਹ ਕੱਚਾ ਨਾਰੀਅਲ ਤੇਲ ਜਿਹੜਾ ਹੁੰਦਾ ਹੈ, ਉਹਨੂੰ ਕੱਦੂਕਸ਼ ਕਰਕੇ ਕੜਾਹੀ ਵਿੱਚ ਪਾ ਕੇ ਤੁਸੀਂ ਉਹਨੂੰ ਥੋੜ੍ਹੀ ਦੇਰ ਹਿਲਾਓਗੇ, ਉਹ ਤੇਲ ਉੱਪਰ ਆ ਜਾਵੇਗਾ। ਉਸ ਤੇਲ ਨੂੰ ਲੈ ਕੇ ਤੁਸੀਂ ਰੋਜ਼ ਹੀ 2 ਬੂੰਦਾਂ ਰੋਜ਼ ਹੀ ਆਪਣੇ ਅੰਦਰ ਲੈ ਕੇ ਜਾਣੀਆਂ ਹਨ, ਭਾਵ ਕਿ 2 ਬੂੰਦਾਂ ਕੋਸੇ ਪਾਣੀ ਦੇ ਨਾਲ ਪੀ ਲੈਣੀਆਂ ਹਨ। ਜੇਕਰ ਤੁਸੀਂ ਇੱਦਾਂ ਕਰਨਾ ਸ਼ੁਰੂ ਕਰ ਦਿਓਗੇ ਤਾਂ ਰੋਗਾਂ ਤੋਂ ਮੁਕਤੀ ਪਾ ਲਓਗੇ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।